aam aadmi party ਦੇ ਮੰਤਰੀ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਦਾ ਪੱਖ ਸਾਹਮਣੇ ਆਇਆ ਕਿ ਉਹਨਾਂ ਉੱਤੇ ਜਿਹੜੇ ਦੋਸ਼ ਲਗਾਏ ਗਏ ਨੇ ਉਹ ਬੇਬੁਨਿਆਦ ਨੇ। ਡਾਕਟਰ ਬਲਬੀਰ ਸਿੰਘ ਨੇ ਆਪਣਾ ਪੱਖ ਰੱਖਦਿਆਂ ਹੋਇਆਂ ਕੀ ਕੁਝ ਬਿਆਨ ਕੀਤਾ ਹੈ, ਵਿਸਥਾਰ ਦੇ ਨਾਲ ਤੁਹਾਡੇ ਨਾਲ ਉਹ ਬਿਆਨ ਸਾਂਝਾ ਕਰਾਂਗੇ। ਔਰ ਨਾਲ ਇਹ ਵੀ ਦੱਸ ਦਈਏ, ਜਿਨ੍ਹਾਂ ਨੂੰ ਇਸ ਮਾਮਲੇ ਤੋਂ ਜਿਹੜੇ ਜਾਣੂ ਨਹੀਂ, ਸਥਾਨਕ ਅਦਾਲਤ ਦੇ ਵੱਲੋਂ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ ਸਣੇ 6 ਜਣਿਆਂ ਨੂੰ ਨੋਟਿਸ ਜਾਰੀ ਹੋਇਆ ਹੈ, ਜਿਸ ਦੇ ਵਿੱਚ ਮਾਮਲਾ ਬੜਾ ਗੰਭੀਰ ਹੈ ਕਿ ਜਿਨਸੀ ਸ਼ੋਸ਼ਣ ਕੀਤਾ ਗਿਆ। ਸ਼ਵੇਤਾ ਜਿੰਦਲ, ਜਿਹੜੀ ਕਿ aam aadmi party ਦੀ ਸਾਬਕਾ ਅਹੁਦੇਦਾਰ ਹੈ, ਲੀਡਰ ਹੈ, ਜਿਸ ਨੂੰ ਥੋੜੇ ਦਿਨ ਪਹਿਲਾਂ ਹੀ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਕਿ ਉਸਨੇ ਆਪਣੀ ਤਾਕਤ ਨੂੰ ਵਰਤਿਆਂ ਹੋਇਆਂ ਇੱਕ ਦੁਕਾਨਦਾਰ ਨੂੰ ਧਮਕਾਇਆ ਸੀ। ਇਹ ਪਾਰਟੀ ਦੇ ਅਸੂਲਾਂ ਦੇ ਵਿਰੁੱਧ ਹੈ, ਇਸ ਕਰਕੇ ਉਸ ਬੀਬੀ ਨੂੰ, ਸ਼ਵੇਤਾ ਜਿੰਦਲ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ। ਪਰ ਕੁਝ ਹੀ ਦਿਨ ਬੀਤੇ ਤਾਂ ਇਹ ਨਵਾਂ ਮਾਮਲਾ ਸਾਹਮਣੇ ਆਇਆ, ਕਿਉਂਕਿ ਉਸਨੇ ਪਹੁੰਚ ਕੀਤੀ ਅਦਾਲਤ ਤੱਕ। ਜਾਣਕਾਰਾਂ ਤੋਂ ਵੀ ਪਤਾ ਲੱਗਦਾ ਹੈ ਕਿ ਸ਼ਵੇਤਾ ਜਿੰਦਲ ਨੇ ਤਾਂ ਪਹਿਲਾਂ ਸਥਾਨਕ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ ਜਾਣੂ ਕਰਵਾਇਆ ਸੀ ਕਿ ਮੇਰੇ ਨਾਲ ਛੇੜਛਾੜ ਹੋਈ ਹੈ, ਇਸ ਨੂੰ ਲੈ ਕੇ ਮੈਨੂੰ ਇਨਸਾਫ ਦਿੱਤਾ ਜਾਵੇ, ਪਰ ਉਹਨਾਂ ਦੀ ਉੱਥੇ ਨਹੀਂ ਚੱਲੀ। ਪਟਿਆਲਾ ਪੁਲਿਸ ਪ੍ਰਸ਼ਾਸਨ ਦੇ ਅੰਦਰ ਜੋ ਜਾਣੂ ਕਰਵਾਇਆ ਗਿਆ, ਇਸੇ ਕਰਕੇ ਸਿੱਧਾ ਅਦਾਲਤ ਦਾ ਸਹਾਰਾ ਲੈਣਾ ਪਿਆ। ਸ਼ਵੇਤਾ ਜਿੰਦਲ ਦਾ ਹੁਣ ਤੱਕ ਪੱਖ ਹੀ ਅਸੀਂ ਬੀਤੇ ਦਿਨ ਵੀ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕੀਤੀ ਸੀ, ਪਰ ਹੁਣ ਸਾਹਮਣੇ ਆਇਆ ਡਾਕਟਰ ਬਲਬੀਰ ਸਿੰਘ ਦਾ ਬਿਆਨ। ਮੰਤਰੀ ਜਿਨ੍ਹਾਂ ਦੇ ਪੁੱਤਰ ਉੱਤੇ ਵੀ, ਜਿਨ੍ਹਾਂ ਦੇ ਦਫ਼ਤਰ ਦੇ ਕੁਝ ਕੰਮ ਕਰਨ ਵਾਲੇ ਜਿਹੜੇ ਨੇ ਨਾਲ ਡਾਕਟਰ ਬਲਬੀਰ ਸਿੰਘ ਦੇ ਰਹਿਣ ਵਾਲੇ ਟੀਮ ਵਿੱਚ, ਉਹਨਾਂ ਉੱਤੇ ਵੀ ਉਹ ਦੋਸ਼ ਲੱਗੇ ਨੇ ਕਿ ਜਿਨਸੀ ਛੇੜਛਾੜ ਕਰਨ ਦੇ ਵਿੱਚ ਉਹ ਵੀ ਸ਼ਾਮਲ ਨੇ। ਹੁਣ ਸ਼ਵੇਤਾ ਜਿੰਦਲ ਨੇ ਜਿਹੜੇ ਦੋਸ਼ ਲਗਾਏ ਨੇ, ਜਦੋਂ ਇਸ ਦਾ ਸਪਸ਼ਟੀਕਰਨ ਅਦਾਲਤ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਡਾਕਟਰ ਬਲਬੀਰ ਸਿੰਘ ਵੱਲੋਂ ਦਿੱਤਾ ਜਾਣਾ ਹੈ, ਇਹ ਉਦੋਂ ਬਾਅਦ ਵਿੱਚ ਅਦਾਲਤ ਨੇ ਤੈਅ ਕਰਨਾ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ। ਪਰ ਮੀਡੀਆ ਦੇ ਵਿੱਚ ਡਾਕਟਰ ਬਲਬੀਰ ਸਿੰਘ ਦਾ ਵੀ ਬਿਆਨ ਆ ਜਿਹੜਾ ਉਹ ਸੁਰਖੀਆਂ ਬਣਿਆ। ਡਾਕਟਰ ਬਲਬੀਰ ਸਿੰਘ ਇਸ ਸੰਬੰਧੀ ਕੀ ਕਹਿੰਦੇ ਨੇ ਜਿਹੜੇ ਉਹਨਾਂ ਤੇ ਦੋਸ਼ ਲੱਗੇ ਨੇ ਜਿਨਸੀ ਸ਼ੋਸ਼ਣ ਕਰਨ ਦੇ? ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਪਿਛਲੇ 1.5 ਸਾਲ ਤੋਂ ਸ਼ਵੇਤਾ ਜਿੰਦਲ ਨੂੰ ਕਦੇ ਮਿਲੇ ਹੀ ਨਹੀਂ। ਉਹਨਾਂ ਉੱਤੇ ਲਗਾਏ ਗਏ ਦੋਸ਼ ਜਿਹੜੇ ਆ ਉਹ ਬਿਲਕੁਲ ਬੇਬੁਨਿਆਦ ਤੇ ਝੂਠੇ ਨੇ। ਪਾਰਟੀ ਦੀ ਹਰ ਇੱਕ ਮਹਿਲਾ ਕਾਰਕੁਨ ਉਹਨਾਂ ਦੀ ਧੀ ਭੈਣ ਹੈ ਅਤੇ ਮਾਂ ਵਰਗੀ ਹੋਣ ਕਰਕੇ ਉਹ ਕਿਸੇ ਬਾਰੇ ਅਜਿਹਾ ਸੋਚ ਵੀ ਨਹੀਂ ਸਕਦੇ। ਸਿਹਤ ਮੰਤਰੀ ਨੇ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਮਹਿਲਾ ਵੱਲੋਂ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇੱਕ ਇਹ ਅਜਿਹੀ ਕਾਰਵਾਈ ਜਿਹੜੀ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰਨ ਵਾਲੀ ਹੈ। ਡਾਕਟਰ ਬਲਬੀਰ ਸਿੰਘ ਨੇ ਅੱਗੇ ਇਹ ਵੀ ਆਖਿਆ ਕਿ ਪਿਛਲੇ ਦਿਨੀ ਉਸ ਦਾ ਕਿਸੇ ਮਾਮਲੇ 'ਚ ਪਾਰਟੀ ਦੇ ਸਿਧਾਂਤਾਂ ਦੇ ਉਲਟ ਚੱਲਣ ਤਹਿਤ ਉਸ ਨੂੰ aam aadmi party 'ਚੋਂ ਮੁਅੱਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਬਾਰੇ ਵੀ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਿਆ। ਇਹ ਵੀ ਪਤਾ ਲੱਗਾ ਕਿ ਸ਼ਵੇਤਾ ਜਿੰਦਲ ਇਸ ਕਾਰਵਾਈ ਦਾ ਜਿਹੜਾ ਦੋਸ਼ ਉਹਨਾਂ ਦੇ ਸਿਰ ਮੜ੍ਹ ਰਹੀ ਹੈ। ਇਸ ਮਾਮਲੇ 'ਚ ਉਹਨਾਂ ਨੂੰ ਸ਼ਵੇਤਾ ਜਿੰਦਲ ਸੰਬੰਧੀ ਕਿਸੇ ਮਾਮਲੇ ਬਾਰੇ ਪਤਾ ਨਹੀਂ ਹੈ ਤੇ ਨਾ ਹੀ ਉਹਨਾਂ ਦਾ ਇਸ ਮਾਮਲੇ 'ਚ ਕੋਈ ਲੈਣ ਦੇਣ ਹੈ। ਇਹ ਤਾਂ ਡਾਕਟਰ ਬਲਬੀਰ ਸਿੰਘ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਕਿਹਾ। ਉਹਨਾਂ ਨੇ ਸਿਰੇ ਤੋਂ ਦੋਸ਼ਾਂ ਨੂੰ ਨਕਾਰ ਦਿੱਤਾ, ਕਿਹਾ ਕਿ ਬੇਬੁਨਿਆਦ ਹੈ, ਝੂਠੇ ਦੋਸ਼ ਲਗਾਏ ਗਏ ਨੇ ਔਰ ਪਾਰਟੀ ਵਿੱਚੋਂ ਵੀ ਜਦੋਂ ਸਸਪੈਂਡ ਕੀਤਾ ਗਿਆ ਸੀ ਇਸ ਬਾਰੇ ਵੀ ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਸੀ। ਇਹ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ, ਜਿਹੜੇ ਕਿ ਪਟਿਆਲਾ ਦਿਹਾਤੀ ਤੋਂ ਵਿਧਾਇਕ ਚੁਣੇ ਗਏ, ਬਾਅਦ ਵਿੱਚ ਉਹਨਾਂ ਨੂੰ ਮੰਤਰੀ ਮੰਡਲ 'ਚ ਵੀ ਸ਼ਾਮਲ ਕੀਤਾ ਗਿਆ ਜਦੋਂ ਵਿਸਥਾਰ ਹੋਇਆ ਸੀ। ਔਰ ਇਸ ਵਕਤ ਉਹਨਾਂ ਕੋਲ ਅਹਿਮ ਮਹਿਕਮੇ ਨੇ, ਖਾਸ ਕਰਕੇ ਸਿਹਤ ਦਾ ਜਿਹੜਾ ਮਹਿਕਮਾ ਹੈ ਪੰਜਾਬ ਦਾ, ਉਹ ਡਾਕਟਰ ਬਲਬੀਰ ਸਿੰਘ ਦੇ ਕੋਲ ਜ਼ਿੰਮੇਵਾਰੀ ਹੈ। ਹੁਣ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਪੁੱਤਰ ਤੇ ਨਾਲ ਹੀ ਉਹਨਾਂ ਦੇ ਦਫ਼ਤਰ ਵਿੱਚ ਕੰਮ ਕਰਨ ਵਾਲੇ ਹੋਰ ਕੁਝ ਵਿਅਕਤੀਆਂ ਦੇ ਖਿਲਾਫ ਇਹ ਅਦਾਲਤ ਵੱਲੋਂ ਨੋਟਿਸ ਜਾਰੀ ਕੀਤਾ ਗਿਆ। ਦੇਖਦੇ ਹਾਂ ਇਸ ਮਾਮਲੇ ਵਿੱਚ ਲਿਖਤੀ ਰੂਪ ਦੇ ਵਿੱਚ ਜਿਹੜਾ ਸਪਸ਼ਟੀਕਰਨ ਦਿੱਤਾ ਜਾਣਾ ਹੈ। ਇੱਥੇ ਤਾਂ ਮੀਡੀਆ ਦੇ ਬਿਆਨ ਵਿੱਚ ਡਾਕਟਰ ਬਲਬੀਰ ਸਿੰਘ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਝੂਠੇ ਦੋਸ਼ ਨੇ, 1.5 ਸਾਲ ਤਕਰੀਬਨ ਹੋ ਗਿਆ ਉਹ ਉਹਨਾਂ ਨੂੰ ਮਿਲੇ ਤੱਕ ਨਹੀਂ, ਤਾਂ ਫਿਰ ਜਿਨਸੀ ਸ਼ੋਸ਼ਣ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਦੂਰ ਦੀ ਗੱਲ ਹੈ। ਔਰ ਜਿਹੜੇ ਦੋਸ਼ ਲਗਾਏ ਗਏ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ, ਇਹ ਵੀ ਦਾਅਵਾ ਕੀਤਾ ਗਿਆ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਔਰ ਪਾਰਟੀ ਦੇ ਅੰਦਰ ਧੀਆਂ, ਭੈਣਾਂ ਤੇ ਮਾਵਾਂ ਵਰਗੇ ਲੋਕ ਨੇ, ਅਜਿਹਾ ਉਹ ਸੋਚ ਵੀ ਨਹੀਂ ਸਕਦੇ। ਇਹ ਗੱਲ ਹੁਣ ਡਾਕਟਰ ਬਲਬੀਰ ਸਿੰਘ ਨੇ ਕਹੀ ਹੈ। ਹੁਣ ਦੂਜਾ ਪੱਖ ਕੀ ਹੈ? ਦੂਜਾ ਪੱਖ ਜਿਹੜੀ ਆਪਣੇ ਆਪ ਨੂੰ ਇਸ ਮਾਮਲੇ ਦੇ ਵਿੱਚ ਪੀੜਤ ਦੱਸ ਰਹੇ ਨੇ ਸ਼ਵੇਤਾ ਜਿੰਦਲ, ਉਹਨਾਂ ਦਾ ਕੀ ਕਹਿਣਾ ਹੈ? ਉਹ ਤਾਂ ਇਹ ਵੀ ਇੱਥੋਂ ਤੱਕ ਕਹਿੰਦੇ ਨੇ ਕਿ ਉਸ ਨਾਲ ਜਿਨਸੀ ਛੇੜਛਾੜ ਹੋਇਆ ਹੈ, ਜਿਸ ਤਹਿਤ ਉਹਨਾਂ ਕੋਲ ਪੂਰੇ ਸਬੂਤ ਨੇ ਔਰ ਅਦਾਲਤ ਵਿੱਚ ਅਰਜ਼ੀ ਦਾਇਰ ਵੀ ਕਰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਸਿਹਤ ਮੰਤਰੀ ਸੱਤਾ 'ਚ ਹੋਣ ਕਾਰਨ ਆਪਣੇ ਪਤੀ ਨੂੰ ਉਸ ਦੇ ਨਾਲ ਹੁੰਦੀ ਬਦਸਲੂਕੀ ਬਾਰੇ ਕੁਝ ਨਹੀਂ ਦੱਸਿਆ। ਸੱਤਾਧਾਰੀ ਵਿਅਕਤੀ ਉਸ ਨੂੰ ਧਮਕੀਆਂ ਵੀ ਦਿੰਦਾ ਸੀ, ਜੇ ਉਸਨੇ ਕੁਝ ਦੱਸਿਆ ਤਾਂ ਉਸ ਤੇ ਝੂਠੇ ਪਰਚਾ ਦਰਜ ਕਰਵਾ ਦੇਵਾਂਗੇ। ਉਸ ਦੀ ਮੋਬਾਈਲ ਵਾਲੀ ਘਟਨਾ ਪਿੱਛੇ ਸਿਹਤ ਮੰਤਰੀ ਅਤੇ ਉਸ ਦੇ ਪੁੱਤਰ ਦਾ ਹੱਥ ਹੈ। ਜਿੰਦਲ ਨੇ ਇਹ ਵੀ ਆਖਿਆ, ਸ਼ਵੇਤਾ ਜਿੰਦਲ ਨੇ, ਕਿ ਸਿਹਤ ਮੰਤਰੀ ਦੇ ਦਫ਼ਤਰ 'ਚ ਬਹੁਤ ਕੁਝ ਗਲਤ ਹੋ ਰਿਹਾ ਹੈ। ਹੁਣ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ, ਇੱਕ ਪਾਸੇ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ ਕਿ ਦੋਸ਼ ਹੀ ਝੂਠੇ ਨੇ, ਬੇਬੁਨਿਆਦ ਨੇ। ਦੂਜੇ ਪਾਸੇ ਸ਼ਵੇਤਾ ਜਿੰਦਲ ਜਿਹੜੇ ਸ਼ਿਕਾਇਤਕਰਤਾ ਨੇ ਇਸ ਮਾਮਲੇ ਵਿੱਚ ਅਦਾਲਤ ਦਾ ਰੁਖ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਦਫ਼ਤਰ ਦੇ ਅੰਦਰ ਬਹੁਤ ਕੁਝ ਗਲਤ ਹੋ ਰਿਹਾ ਹੈ। ਇਹ ਬਹੁਤ ਕੁਝ ਗਲਤ ਹੋਣ ਦਾ ਮਤਲਬ ਕੀ ਹੈ? ਕੀ ਸਿਰਫ ਜਿਨਸੀ ਸ਼ੋਸ਼ਣ ਵਰਗੀਆਂ ਘਟਨਾਵਾਂ ਦਾ ਇਸ਼ਾਰਾ ਉਹਨਾਂ ਨੇ ਕੀਤਾ ਜਾਂ ਫਿਰ ਕੋਈ ਹੋਰ ਲੈਣ ਦੇਣ ਦੇ ਮਾਮਲੇ ਦੇ ਵਿੱਚ ਕੁਝ ਗਲਤ ਹੋ ਰਿਹਾ ਹੈ? ਇਸ ਦੇ ਬਾਰੇ ਤਾਂ ਜਦੋਂ ਅਦਾਲਤ ਦੇ ਵਿੱਚ ਅਗਲੀ ਪ੍ਰਕਿਰਿਆ ਚੱਲਣੀ ਹੈ, ਉਸ ਦੇ ਵਿੱਚ ਆਪਣੇ ਆਪ ਸਾਹਮਣੇ ਆ ਜਾਵੇਗਾ ਕਿ ਸ਼ਵੇਤਾ ਜਿੰਦਲ ਕਿਸ ਪਾਸੇ ਇਸ਼ਾਰਾ ਕਰ ਰਹੇ ਨੇ। ਫਿਲਹਾਲ ਉਹਨਾਂ ਨੇ ਇਹ ਦੱਸਿਆ ਕਿ ਮੈਨੂੰ ਧਮਕਾਇਆ ਵੀ ਗਿਆ ਕਿ ਜੇਕਰ ਤੁਸੀਂ ਆਪਣੇ ਪਤੀ ਨੂੰ ਦੱਸੋਗੇ ਜਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਤਾਂ ਤੁਹਾਡੇ ਤੇ ਪਰਚਾ ਦਰਜ ਕਰਵਾ ਦੇਵਾਂਗੇ। ਹੁਣ ਇਹਨਾਂ ਦੋਵਾਂ ਪੱਖਾਂ ਦੇ ਜਿਹੜੇ ਗੱਲਾਂ ਨੇ ਉਹ ਸਾਹਮਣੇ ਆ ਰਹੀਆਂ ਨੇ, ਪਰ ਦੇਖਦੇ ਹਾਂ ਕਿ ਆਖਰਕਾਰ ਸੱਚਾਈ ਕੀ ਨਿਕਲਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਪੁੱਤਰ ਤੇ ਉਹਨਾਂ ਦੇ ਦਫ਼ਤਰ 'ਚ ਕੰਮ ਕਰਨ ਵਾਲੇ ਵਿਅਕਤੀ ਜਿਨ੍ਹਾਂ 6 ਦੇ ਖਿਲਾਫ ਇਹ ਨੋਟਿਸ ਜਾਰੀ ਹੋਇਆ, ਉਹ ਬਿਆਨ ਕੀ ਦਿੰਦੇ ਨੇ ਲਿਖਤੀ ਰੂਪ ਦੇ ਵਿੱਚ, ਅਦਾਲਤ ਨੂੰ ਸੰਤੁਸ਼ਟ ਕਿਵੇਂ ਕਰਵਾ ਪਾਉਂਦੇ ਨੇ, ਇਹ ਉਸ ਦੇ ਵਿੱਚ ਨਿਰਭਰ ਕਰੇਗਾ। ਹੁਣ ਜਿਹੜੇ 6 ਆਗੂਆਂ ਦੇ ਖਿਲਾਫ ਨੋਟਿਸ ਜਾਰੀ ਹੋਇਆ, ਉਸ ਦੇ ਵਿੱਚ ਛੇੜਛਾੜ ਕਰਨ ਤੇ ਧਮਕੀ ਦੇਣ ਦੇ ਮਾਮਲੇ ਵਿੱਚ ਇਸ ਸੰਬੰਧੀ ਸਭ ਤੋਂ ਪਹਿਲਾ ਨਾਮ ਜਿਹੜਾ ਅਰਜ਼ੀ ਵਿੱਚ ਦਿੱਤਾ ਗਿਆ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ, ਉਹਨਾਂ ਦੇ ਪੁੱਤਰ ਰਾਹੁਲ ਸੈਣੀ, ਉਹਨਾਂ ਦੇ ਪੀਏ ਜਸਬੀਰ ਗਾਂਧੀ ਤੇ ਵਾਰਡ ਨੰਬਰ 14 ਦੇ ਕੌਂਸਲਰ ਗੁਰਕਿਰਪਾਲ ਸਿੰਘ, aam aadmi party ਦੇ ਸੂਬਾ ਸਕੱਤਰ ਤੇ ਗੁਰਪ੍ਰੀਤ ਸਿੰਘ ਤੇ ਉਸ ਨਾਲ ਛੇੜਛਾੜ ਕਰਨ ਤੇ ਧਮਕੀਆਂ ਦੇਣ ਦੇ ਦੋਸ਼ ਲਗਾਏ ਗਏ ਨੇ। ਅਦਾਲਤ ਨੇ ਮਾਮਲੇ ਦੀ ਸੁਣਵਾਈ ਕਰਦਿਆਂ ਉਕਤ ਸਾਰੇ ਵਿਅਕਤੀਆਂ ਨੂੰ 23 ਅਕਤੂਬਰ ਤੱਕ ਇਸ ਮਾਮਲੇ 'ਚ ਆਪਣਾ ਪੱਖ ਅਦਾਲਤ ਸਾਹਮਣੇ ਨਿੱਜੀ ਤੌਰ ਤੇ ਜਾਂ ਫਿਰ ਆਪਣੇ ਵਕੀਲ ਰਾਹੀਂ ਰੱਖਣ ਦੇ ਹੁਕਮ ਜਾਰੀ ਕੀਤੇ ਨੇ। ਇਸ ਸੰਬੰਧੀ ਸ਼ਵੇਤਾ ਜਿੰਦਲ ਦੇ ਵਕੀਲ ਨੇ ਇਹੀ ਦੱਸਿਆ ਕਿ ਇਸ ਕੇਸ ਵਿੱਚ ਅਦਾਲਤ ਆਪਣੇ ਤੌਰ ਤੇ ਵੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆ ਸਕਦੀ ਹੈ। ਹੁਣ ਇਸ ਮਾਮਲੇ ਦੇ ਵਿੱਚ 23 ਅਕਤੂਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਜਾਂ ਉਹਨਾਂ ਦੇ ਪੁੱਤਰ ਨੂੰ ਵੀ ਕਿ ਆਪਣਾ ਪੱਖ ਰੱਖਣ, ਜਾਂ ਨਿੱਜੀ ਤੌਰ ਤੇ ਪੇਸ਼ ਹੋ ਕੇ ਜਾਂ ਫਿਰ ਆਪਣੇ ਵਕੀਲ ਦੇ ਜ਼ਰੀਏ। ਤੇ ਜ਼ਿਆਦਾ ਸੰਭਾਵਨਾ ਇਹੀ ਹੈ ਕਿ ਆਪਣੇ ਵਕੀਲ ਦੇ ਜ਼ਰੀਏ ਡਾਕਟਰ ਬਲਬੀਰ ਸਿੰਘ ਮੰਤਰੀ ਆਪਣਾ ਪੱਖ ਅਦਾਲਤ ਸਾਹਮਣੇ ਜ਼ਰੂਰ ਰੱਖਣਗੇ, ਕਿਉਂਕਿ ਉਹਨਾਂ ਨੇ ਇਹ ਸ਼ਰੇਆਮ ਕਹਿ ਦਿੱਤਾ ਹੈ ਕਿ ਉਹਨਾਂ ਉੱਤੇ ਲਾਏ ਜਾ ਰਹੇ ਦੋਸ਼ ਬੇਬੁਨਿਆਦ ਨੇ, ਝੂਠੇ ਨੇ। ਦੇਖਦੇ ਹਾਂ 23 ਅਕਤੂਬਰ ਤੱਕ ਉਹਨਾਂ ਦਾ ਜਿਹੜਾ ਪੱਖ ਜਾਂਦਾ ਹੈ ਉਸ ਵਿੱਚ ਕੀ ਕੁਝ ਬਿਆਨ ਕੀਤਾ ਹੋਵੇਗਾ, ਕੀ ਕੁਝ ਲਿਖਿਆ ਹੋਵੇਗਾ। ਤੁਹਾਡਾ ਕੀ ਮੰਨਣਾ ਹੈ, ਅਜਿਹੇ ਮਾਮਲੇ ਜਦੋਂ ਅਚਾਨਕ ਸਾਹਮਣੇ ਆਉਂਦੇ ਨੇ ਉਸ ਪਿੱਛੇ ਵਜ੍ਹਾ ਕੀ ਹੋ ਸਕਦੀ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।